ਸਤਿ ਸ਼੍ਰੀ ਅਕਾਲ ਦੋਸਤੋ, ਤਸਵੀਰਾਂ ਤੁਸੀਂ ਦੇਖ ਰਹੇ ਹੋ ਅਬੋਹਰ ਦੀ ਫਾਜ਼ਿਲਕਾ ਰੋਡ ਦੀਆਂ, ਜਿੱਥੇ ਬੀਤੀ ਰਾਤ ਇੱਕ ਐਕਸੀਡੈਂਟ ਹੋ ਗਿਆ। ਦੋ ਮੋਟਰਸਾਈਕਲਾਂ ਦੀ ਆਪਸ 'ਚ ਟੱਕਰ ਹੋਈ ਤੇ ਇੱਕ ਵਿਅਕਤੀ ਦੀ ਮੌਤ ਹੋ ਗਈ। ਸਾਹਮਣੇ ਤੁਸੀਂ ਦੇਖ ਰਹੇ ਹੋ ਦੋਸਤੋ ਵੀ ਲੁੱਕ ਬਜਰੀ ਦਾ ਪਲਾਂਟ ਹੈਗਾ। ਇਹਦੇ ਵਿੱਚ ਝੁੰਮੇਵਾਲੀ ਵਾਸੀ ਵਿਨੋਦ ਕੁਮਾਰ, ਉਹ ਕੰਮ ਕਰਦਾ ਸੀਗਾ ਚੌਕੀਦਾਰੀ ਦਾ, ਤੇ ਰਾਤ ਨੂੰ ਆਪਣੀ ਡਿਊਟੀ ਖਤਮ ਕਰਨ ਤੋਂ ਬਾਅਦ ਜਿਵੇਂ ਉਹ ਲੁੱਕ ਬਜਰੀ ਦੇ ਪਲਾਂਟ ਦੇ ਵਿੱਚੋਂ ਬਾਹਰ ਨਿਕਲਦਾ ਹੈ ਤੇ ਉਹਦੀ ਐਕਸੀਡੈਂਟ ਫਾਜ਼ਿਲਕਾ ਵੱਲੋਂ ਆ ਰਹੇ ਇੱਕ ਪਲਸਰ ਬਾਈਕ ਨਾਲ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦਾ ਹੈ। ਸੜਕ ਦੇ ਉੱਪਰ ਖੂਨ ਹੀ ਖੂਨ ਡੁੱਲ ਜਾਂਦਾ ਹੈ। ਤੋਂ ਬਾਅਦ ਜ਼ਖਮੀ ਹਾਲਤ ਦੇ ਵਿੱਚੋਂ ਪਲਾਂਟ ਦੇ ਕਰਮਚਾਰੀਆਂ ਨੇ ਉਸ ਨੂੰ ਅਬੋਹਰ ਦੇ ਸਰਕਾਰੀ ਹਸਪੀਟਲ ਭਰਤੀ ਕਰਵਾਇਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤ ਘੋਸ਼ਿਤ ਕਰ ਦਿੱਤਾ। ਡੈੱਡ ਬੋਡੀ ਨੂੰ ਅਬੋਹਰ ਦੇ ਸਰਕਾਰੀ ਹਸਪੀਟਲ ਵਿੱਚ ਰਖਵਾਇਆ ਗਿਆ ਹੈ। ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਦਲੀਪ ਕੁਮਾਰ ਹੈ ਜੀ।
ਦਲੀਪ ਜੀ, ਕਿਵੇਂ ਹੋਇਆ ਸੀ ਐਕਸੀਡੈਂਟ? ਕੌਣ ਸੀ?
ਐਕਸੀਡੈਂਟ ਜੀ ਇਹ ਹੋਇਆ ਹੈ, ਮੇਰਾ ਸਾਲਾ ਹੈ ਵਿਨੋਦ ਕੁਮਾਰ ਜੀ, ਉਹ ਲੱਗੇ ਹੋਏ ਇੱਥੇ ਪਲਾਂਟ 'ਚ, ਠੀਕ ਹੈ ਨਾ। ਉਹ ਪਲਾਂਟ 'ਚ ਉਹਨਾਂ ਨੂੰ ਸਾਰੇ 7 ਵਜੇ ਛੁੱਟੀ ਹੋਈ ਹੈ ਜੀ। 7 ਵਜੇ ਮੋਟਰਸਾਈਕਲ ਕੱਢਿਆ ਉਹਨੇ ਬਾਹਰ, ਅਜੇ ਚੜ੍ਹਨ ਮੋਟਰਸਾਈਕਲ ਤੇ ਬੈਠੇ ਹੀ, ਇਧਰੋਂ ਮੋਟਰਸਾਈਕਲ ਆ ਰਿਹਾ ਨਾ ਹਾਈ ਸਪੀਡ, ਤਿੰਨ ਜਣੇ ਸੀਗੇ ਮੋਟਰਸਾਈਕਲ ਤੇ, ਮੋਟਰਸਾਈਕਲ ਬਹੁਤ ਤੇਜ਼ ਸੀਗਾ, ਉਹਨਾਂ ਕੋਲੋਂ ਕੰਟਰੋਲ ਨਹੀਂ ਹੋਇਆ, ਸਿੱਧਾ ਲਿਆ ਕੇ ਮੋਟਰਸਾਈਕਲ ਵਿੱਚ ਮਾਰਿਆ। ਵਿੱਚ ਮਾਰਿਆ, ਮੇਰਾ ਸਾਲਾ ਡਿੱਗ ਪਿਆ ਸੜਕ ਤੇ। ਸੜਕ ਤੇ ਡਿੱਗਣ ਕਰਕੇ ਉਹਦਾ ਸਿਰ ਵੱਜਿਆ ਸੜਕ ਤੇ, ਖੂਨ ਖਾਨ ਨਿਕਲ ਕਰਕੇ ਬਹੁਤ ਜ਼ਿਆਦਾ ਖੂਨ ਨਿਕਲ ਗਿਆ ਸੀ। ਉਸ ਤੋਂ ਬਾਅਦ ਅਸੀਂ ਜਾ ਕੇ ਉਹਨੂੰ ਸੰਭਾਲਿਆ, ਗੱਡੀ 'ਚ ਲੱਦਿਆ, ਫਿਰ ਇੱਥੋਂ ਐਂਬੂਲੈਂਸ ਆ ਗਈ, ਉਸ 'ਤੇ ਲੱਦਿਆ। ਉਸ ਤੋਂ ਬਾਅਦ ਇੱਥੇ ਲਿਆਂਦਾ, ਡਾਕਟਰਾਂ ਨੇ ਉਹਨੂੰ ਮ੍ਰਿਤਕ ਘੋਸ਼ਿਤ ਕਰਤਾ ਜੀ, ਮ੍ਰਿਤਕ ਘੋਸ਼ਿਤ ਕਰਤਾ ਉਹਨਾਂ ਨੇ। ਤੇ
ਕੀ ਮੰਗ ਕਰਦੇ ਹੋ?
ਮੈਂ ਪ੍ਰਸ਼ਾਸਨ ਤੇ ਕਾਨੂੰਨ ਤੋਂ ਆਹੀ ਮੰਗ ਕਰਦਾ ਜੀ ਵੀ ਮੈਨੂੰ ਮੇਰੇ ਸਾਲੇ ਦਾ ਮੇਰਾ ਇਨਸਾਫ ਮਿਲੇ, ਇਹਨਾਂ ਤੇ ਕਾਰਵਾਈ ਕੀਤੀ ਜਾਵੇ, ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ, ਬੜਾ ਵੱਧ ਤੋਂ ਵੱਧ ਕਾਨੂੰਨੀ ਕਾਰਵਾਈ ਕੀਤੀ ਜਾਵੇ ਇਹਨਾਂ ਤੇ।
ਕੀ ਨਾਮ ਹੈ ਸਰ ਤੁਹਾਡਾ?
ਗੋਲਡੀ ਹੈ ਜੀ ਮੇਰਾ ਨਾਮ।
ਜਿਨ੍ਹਾਂ ਦੀ ਡੈਥ ਹੋਈ ਉਹਨਾਂ ਦਾ ਕੀ ਨਾਮ ਹੈ?
ਵਿਨੋਦ ਕੁਮਾਰ।
ਸਾਨੂੰ ਕਿਹੜਾ ਪਿੰਡ ਹੈ ਜੀ?
ਸਨੋ ਬਿਰਬਲ ਰਾਮ। ਜੁਮੀਆਂ ਵਾਲੀ ਜੀ।
ਕਿਵੇਂ ਪਤਾ ਲੱਗਿਆ ਇਹ ਐਕਸੀਡੈਂਟ ਕਿਵੇਂ ਹੋਇਆ ਸੀਗਾ?
ਇਹ ਸਰ ਉੱਥੇ ਨਿਹਾਲ ਖੇੜਾ ਕੋਈ ਲੁੱਕ ਪਲਾਂਟ ਹੈ, ਉਹਦੇ ਚ ਚੌਕੀਦਾਰ ਲੱਗੇ ਹੋਏ ਸੀ, ਆਪਦੀ ਡਿਊਟੀ ਕਰਕੇ ਸ਼ਾਮੀ ਨਿਕਲਣ ਲੱਗੇ ਆ ਤੇ ਉਧਰੋਂ ਇਹ ਇਹਨਾਂ ਦਾ ਮੇਨ ਰੋਡ ਤੇ ਚੜ੍ਹਨਾ ਹੋ ਗਿਆ, ਉਧਰੋਂ ਫਾਜ਼ਿਲਕਾ ਦੀ ਤਰਫੋਂ ਹਾਈ ਸਪੀਡ ਚ ਬਾਈਕ ਆ ਰਿਹਾ ਸੀ, ਉਹ ਇਹਨਾਂ ਦੀ ਟੱਕਰ ਹੋ ਗਈ ਜੀ, ਉਹਨਾਂ ਨੇ ਲਿਆ ਕੇ ਵਿਚਾਲੇ ਮਾਰਿਆ ਟੱਕਰ ਉਹਨਾਂ ਦੀ ਬਾਈਕ ਦੀ।
ਜੀ। ਠੀਕ ਹੈ। ਉਸ ਤੋਂ ਬਾਅਦ ਸਿਵਲ ਹਸਪੀਟਲ ਲੈ ਆਂਦਾ ਗਿਆ ਸੀ?
ਹਾਂਜੀ, ਉੱਥੋਂ ਉਹ ਪਲਾਂਟ ਵਾਲੇ ਸੀ ਜਿਹੜੇ ਕਰਮਚਾਰੀ, ਉਹਨਾਂ ਨੇ ਫਟਾਫਟ ਐਂਬੂਲੈਂਸ ਬੁਲਾ ਕੇ ਇੱਥੇ ਸਾਨੂੰ ਫੋਨ ਆਇਆ ਜੀ, ਅਸੀਂ ਫਿਰ ਉੱਥੇ ਬਾਅਦ ਚ ਪਹੁੰਚੇ।
ਠੀਕ ਹੈ।
ਉਹ ਲਿਆਏ ਸੀ।
ਡੈਥ ਉੱਥੇ ਹੋ ਗਈ ਸੀ ਜਾਂ ਡੈਥ?
ਨਹੀਂ, ਰਸਤੇ 'ਚ ਬਸ ਦੋ ਚਾਰ ਸਾਹ ਆਏ, ਉੱਥੇ ਹੀ ਹੋ ਗਈ ਸੀ।
ਠੀਕ ਹੈ। ਕਿੰਨੀ ਕੁ ਉਮਰ ਸੀਗੀ, ਕਿੰਨੇ ਬੱਚੇ ਇਹਨਾਂ ਦੇ?
ਬੱਚੇ ਇਹਨਾਂ ਦੇ ਦੋ ਹੈ, ਬਟ ਡਾਈਵੋਰਸ ਸੀ, ਤੇ ਉਮਰ ਇਹਨਾਂ ਦੀ 52 51 ਇੰਨੀ ਹੈ ਸੀ।
ਠੀਕ। ਸਵੇਰਾ ਟੀਵੀ ਲਈ ਅਬੋਹਰ ਤੋਂ ਧਰਮਿੰਦਰ ਦੀ ਰਿਪੋਰਟ।